ਨੈਸ਼ਨਲ ਚੈਨਲ ਦੀ ਗੱਲ ਕਰੀਏ, ਜਿਹੜੇ ਨੈਸ਼ਨਲ ਚੈਨਲ ਨੇ ਉਹਨਾਂ ਦਾ ਏਜੰਡਾ ਤਾਂ ਸਾਨੂੰ ਪਤਾ ਹੀ ਹੈ, ਪੰਜਾਬ ਨੂੰ ਬਦਨਾਮ ਕਰਨਾ ਹੈ। ਲੇਕਿਨ ਜੋ ਪੰਜਾਬ ਦੇ ਚੈਨਲ ਜਿਹੜੇ ਕਿਸਾਨੀ ਅੰਦੋਲਨ ਦੇ ਵਿੱਚ ਜਿਹਨਾਂ ਨੂੰ ਲੋਕਾਂ ਨੇ ਹੀਰੋ ਬਣਾ ਦਿੱਤਾ, ਉਹ ਚੈਨਲ ਵੀ ਇੱਕ ਫੋਟੋ ਜਿਹੜੀ ਵਾਇਰਲ ਹੁੰਦੀ ਆ ਉਹਨੂੰ ਲਗਾਤਾਰ ਦਿਖਾਈ ਜਾ ਰਹੇ ਨੇ ਕਿ ਅੰਮ੍ਰਿਤਪਾਲ ਹੈ। ਅਸਲੀ ਫੋਟੋ ਇਹ ਦੱਸੀ ਜਾ ਰਹੀ ਹੈ, ਹਾਲਾਂਕਿ ਅਸੀਂ ਇਹ ਵੀ ਨਹੀਂ ਕਹਿੰਦੇ ਕਿ ਇਹ ਅਸਲੀ ਹੈ ਜਾਂ ਉਹ ਨਕਲੀ ਹੈ। ਇੱਕ ਬੱਚਾ ਵੀ ਜਿਹੜਾ ਵਾ ਉਹ ਵੀ ਐਡੀਟਿੰਗ ਜਿਹੜੀ ਇਸ ਲੈਵਲ ਦੀ ਕਰ ਜਾਂਦਾ ਹੈ। ਅੱਜ ਕੱਲ੍ਹ ਐਪ ਇੰਨੀਆਂ ਆ ਗਈਆਂ, ਲੇਕਿਨ ਸਾਡੇ ਚੈਨਲ ਕੀ ਕਰਦੇ ਨੇ, ਸਾਡੇ ਚੈਨਲ ਜਿਹੜੇ ਨੇ ਉਹ ਇਹਨੂੰ ਬਿਨਾਂ ਦੇਖਿਆਂ ਵਾਇਰਲ ਕਰੀ ਜਾ ਰਹੇ ਨੇ ਕਿ ਜੋ ਸਾਡੀ ਜ਼ਿੰਮੇਵਾਰੀ ਆ ਅਸੀਂ ਕਿਉਂ ਨਹੀਂ ਸਮਝਦੇ ਪਏ। ਅਸੀਂ ਲੋਕਾਂ ਦੇ ਕੋਲ ਵਿਸ਼ਵਾਸ ਬਣਵਾਇਆ ਕਿ ਅਸੀਂ ਦਿੱਲੀ ਅੰਦੋਲਨ ਦੇ ਵਿੱਚ ਕਿਸਾਨਾਂ ਲਈ ਕੰਮ ਕੀਤਾ, ਅਸੀਂ ਇਹ ਵਿਸ਼ਵਾਸ ਤਾਂ ਬਣਾ ਲਿਆ, ਲੇਕਿਨ ਉਹਨੂੰ ਲੋਕਾਂ ਨੂੰ ਅਸੀਂ ਆਪਣੇ ਤੇ ਟਿਕਾ ਕੇ ਰੱਖ ਸਕੇ। ਅੱਜ ਲੋਕ ਵਿਸ਼ਵਾਸ ਨਹੀਂ ਕਰ ਰਹੇ। ਉਹ ਕਹਿੰਦੇ ਜੇ ਤੁਸੀਂ ਅੱਜ ਕੱਲ੍ਹ ਆਪਣਾ ਨਾ ਕਿਸੇ ਤੇ ਯਕੀਨ ਕਰਨਾ, ਤੁਸੀਂ ਪੰਜਾਬ ਦਾ ਮਾਹੌਲ ਸਹੀ ਕਰਨਾ ਤਾਂ ਚੈਨਲ ਨਾ ਦੇਖੋ। ਸਾਡੇ ਹਾਲਾਤ ਇਹ ਹੋ ਗਏ ਨੇ। ਅਸੀਂ ਕੀ ਕਰ ਰਹੇ ਹਾਂ, ਕੁਛ ਫੋਟੋ ਇੱਕ ਆ ਗਈ, ਉਹਨੂੰ ਦਿਖਾ ਕੇ ਜੀ ਵਿਊ ਲੈ ਲਏ ਜੀ, ਕਿੰਨਾ ਵਿਊ ਆ ਜਾਏਗਾ। ਕਿ ਜੇ ਅਸੀਂ ਰਿਪੋਰਟਿੰਗ ਸਾਡੇ ਹਿੱਸੇ ਆਈ ਹੈ, ਜੇ ਅਸੀਂ ਰਿਪੋਰਟਿੰਗ ਕਰਨੀ ਹੈ ਤਾਂ ਅਸੀਂ ਕਿਉਂ ਨਹੀਂ ਵਧੀਆ ਕਰ ਰਹੇ ਹਾਂ, ਅਸੀਂ ਕਿਉਂ ਇਸ ਚੀਜ਼ ਨੂੰ ਲੋਕਾਂ ਦੇ ਵਿੱਚ ਹਵਾ ਬਣਾ ਕੇ ਪੇਸ਼ ਕਰ ਰਹੇ ਹਾਂ।
ਤੁਸੀਂ ਜੁੜ ਚੁੱਕੇ ਹੋ Live Punjabi Tv ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਹਿਨਾ ਕਨੋਜੀਆ। ਹਾਲ ਹੀ ਦੇ ਵਿੱਚ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਤਸਵੀਰਾਂ ਜਿਹੜੀਆਂ ਨੇ ਉਹ ਵਾਇਰਲ ਹੋ ਰਹੀਆਂ ਨੇ। ਕਿਹੜੀਆਂ ਤਸਵੀਰਾਂ ਬਾਰੇ ਅਸੀਂ ਗੱਲ ਕਰ ਰਹੇ ਹਾਂ, ਤੁਹਾਨੂੰ ਥੋੜੇ ਹੀ ਸਮੇਂ ਦੇ ਵਿੱਚ ਪਤਾ ਲੱਗ ਜਾਵੇਗਾ। ਸੋਸ਼ਲ ਮੀਡੀਆ ਦੀ ਜੇਕਰ ਸਭ ਤੋਂ ਪਹਿਲਾਂ ਗੱਲ ਕਰੀਏ, ਸੋਸ਼ਲ ਮੀਡੀਆ ਵੱਖੋ ਵੱਖਰੇ ਮੁੱਦੇ ਜਦੋਂ ਵੀ ਗਰਮਾਉਂਦੇ ਨੇ ਤਾਂ ਆਪਣਾ ਇੱਕ ਅਹਿਮ ਰੋਲ ਅਦਾ ਕਰਦਾ ਹੈ। ਪਰ ਅੱਜ ਅਸੀਂ ਗੱਲ ਕਰਦੇ ਹਾਂ ਕਿ ਸੋਸ਼ਲ ਮੀਡੀਆ ਦਾ ਨੁਕਸਾਨ ਕੀ ਹੈ। ਪਹਿਲਾਂ ਤੁਹਾਨੂੰ ਤਸਵੀਰਾਂ ਜਿਹੜੀਆਂ ਨੇ ਉਹ ਵੀ ਅਸੀਂ ਦਿਖਾਵਾਂਗੇ, ਕਿਉਂਕਿ ਹਾਲ ਹੀ ਦੇ ਵਿੱਚ ਤਸਵੀਰਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜਿਨ੍ਹਾਂ ਨੇ ਸੋਸ਼ਲ ਮੀਡੀਆ ਤੇ ਹਾਲ ਹੀ ਦੇ ਦਿਨਾਂ ਦੇ ਵਿੱਚ ਤਹਿਲਕਾ ਵੀ ਮਚਾਇਆ ਹੋਇਆ ਹੈ। ਤਾਂ ਦੱਸ ਦਈਏ ਕਿ ਦਾਅਵਾ ਇਹ ਕੀਤਾ ਜਾ ਰਿਹਾ ਹੈ ਕਿ ਸੋਸ਼ਲ ਮੀਡੀਆ ਤੇ ਜਿਹੜੀਆਂ ਵੀ ਇਹ ਤਸਵੀਰਾਂ, ਜਿਹੜੀਆਂ ਵੀ ਸੀਸੀਟੀਵੀ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਇਹਨਾਂ ਦੇ ਵਿੱਚ ਨਜ਼ਰ ਆ ਰਿਹਾ ਸ਼ਖਸ ਜੋ ਹੈ ਉਹ ਅੰਮ੍ਰਿਤਪਾਲ ਸਿੰਘ ਹੈ ਤੇ ਨਾਲ ਹੀ ਹੋਰ ਤਾਂ ਹੋਰ ਉਸਦਾ ਸਾਥੀ ਪਪਲਪ੍ਰੀਤ ਸਿੰਘ ਹੈ। ਦੱਸ ਦਈਏ ਕਿ ਕੱਲ ਸ਼ਾਮ ਇੱਕ ਤਸਵੀਰ ਜਿਹੜੀ ਹੈ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਦੋ ਸ਼ਖਸ ਜਿਹੜੇ ਨੇ ਉਹ ਬੈਠੇ ਹੋਏ ਨਜ਼ਰ ਆਉਂਦੇ ਨੇ। ਇੱਕ ਸ਼ਖਸ ਨੇ ਪੱਗ ਜਿਹੜੀ ਹੈ ਉਹ ਬੱਝੀ ਹੋਈ ਹੈ ਅਤੇ ਇਸ ਦੇ ਹੱਥ ਦੇ ਵਿੱਚ ਐਨਰਜੀ ਡਰਿੰਕ ਹੈ ਅਤੇ ਦੂਸਰਾ ਸ਼ਖਸ ਜੋ ਇਸ ਸ਼ਖਸ ਦੇ ਨਾਲ ਬੈਠਾ ਹੋਇਆ ਨਜ਼ਰ ਆ ਰਿਹਾ ਹੈ ਉਹ ਸੈਲਫੀ ਲੈਂਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਦੀ ਦੇਰ ਸੀ ਕਿ ਵੱਖੋ ਵੱਖਰੇ ਚੈਨਲਾਂ ਦੇ ਵੱਲੋਂ, ਵੱਖੋ ਵੱਖਰੀਆਂ ਵੈਬਸਾਈਟਾਂ ਦੇ ਵੱਲੋਂ ਦਾਅਵਾ ਇਹ ਕੀਤਾ ਗਿਆ ਕਿ ਇਸ ਤਸਵੀਰ ਦੇ ਵਿੱਚ ਨਜ਼ਰ ਆਉਣ ਵਾਲੇ ਇਹ ਦੋਵੇਂ ਸ਼ਖਸ ਅੰਮ੍ਰਿਤਪਾਲ ਸਿੰਘ ਤੇ ਪਪਲਪ੍ਰੀਤ ਸਿੰਘ ਹੈ।
ਅਤੇ ਹੋਰ ਤਾਂ ਹੋਰ, ਇੱਥੇ ਹੀ ਬਸ ਨਹੀਂ ਹੋਈ, ਇੱਕ ਹੋਰ ਤਸਵੀਰ ਰਾਤ ਨੂੰ ਫੇਰ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਫਿਰ ਦੋ ਸ਼ਖਸ ਨਜ਼ਰ ਆਉਂਦੇ ਨੇ ਅਤੇ ਹੁਣ ਇਹ ਸ਼ਖਸ ਜਿਹੜੇ ਸੀਗੇ ਉਹ ਜੁਗਾੜੂ ਰੇੜੇ ਤੇ ਬੈਠੇ ਹੋਏ ਨਜ਼ਰ ਆਏ, ਜਿਸ ਤੋਂ ਬਾਅਦ ਬਿਨਾਂ ਘੋਖ ਪੜਤਾਲ ਕੀਤੇ ਇਸ ਨੂੰ ਵਾਇਰਲ ਕਰ ਦਿੱਤਾ ਗਿਆ ਅਤੇ ਫਿਰ ਤੋਂ ਵੱਖੋ ਵੱਖਰੇ ਚੈਨਲਾਂ ਦੇ ਵੱਲੋਂ ਇਸ ਨੂੰ ਚਲਾ ਦਿੱਤਾ ਗਿਆ। ਤਾਂ ਸਾਡੀ ਜਾਣਕਾਰੀ ਦੇ ਵਿੱਚ ਹੁਣ ਵਾਧਾ ਕਰਨ ਦੇ ਲਈ ਸਾਡੇ ਚੈਨਲ ਦੇ ਡਾਇਰੈਕਟਰ ਜਨਰਲ ਜਗਜੀਤ ਧੰਜੂ ਸਾਡੇ ਨਾਲ ਨੇ। ਤਾਂ ਤੁਸੀਂ ਕਿਵੇਂ ਦੇਖਦੇ ਹੋ, ਕੱਲ ਸ਼ਾਮ ਦੋ ਤਸਵੀਰਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ, ਲੋਕ ਬਿਨਾਂ ਘੋਖ ਪੜਤਾਲ ਕੀਤੇ ਵੱਖੋ ਵੱਖਰੇ ਚੈਨਲ ਜਿਹੜੇ ਨੇ ਉਹ ਦਾਅਵਾ ਕਰ ਦਿੰਦੇ ਨੇ ਕਿ ਅੰਮ੍ਰਿਤਪਾਲ ਸਿੰਘ ਹੈ ਤੇ ਨਾਲ ਜਿਹੜਾ ਉਹਦਾ ਸ਼ਖਸ ਨਜ਼ਰ ਆ ਰਿਹਾ ਉਹ ਪਪਲਪ੍ਰੀਤ ਸਿੰਘ ਹੈ, ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਜਿਹੜੀ ਗੱਲ ਕੀਤੀ ਜਾਵੇ, ਜਦੋਂ ਅੰਮ੍ਰਿਤਪਾਲ ਦੀ ਗੱਲ ਆਉਂਦੀ ਹੈ, ਲਗਾਤਾਰ ਆਪਾਂ ਦੇਖਿਆ ਪਹਿਲੇ ਦਿਨ ਤੋਂ ਵੀਡੀਓ ਵਾਇਰਲ ਹੋਈਆਂ ਸੀਸੀਟੀਵੀ। ਸਮਝਣ ਦੀ ਗੱਲ ਹੈ ਕਿ ਜਦੋਂ ਇੱਕ ਵਿਅਕਤੀ ਦੇ ਮਗਰ ਇੰਨੀ ਫੋਰਸ ਲੱਗੀ ਹੋਵੇ ਤਾਂ ਉਸ ਟਾਈਮ ਦੇ ਉੱਪਰ ਉਹ ਕਿੱਥੇ ਨਜ਼ਰ ਆਏਗਾ। ਹੁਣ ਜਿਹੜੀ ਤੁਸੀਂ ਫੋਟੋ ਦੀ ਗੱਲ ਕੀਤੀ ਹੈ, ਉਹਦੇ ਵਿੱਚ ਉਹ ਐਨਰਜੀ ਡਰਿੰਕ ਲੈ ਰਿਹਾ ਵਾ, ਕੀ ਉਹਦੇ ਕੋਲ ਇੰਨਾ ਸਮਾਂ ਹੈ? ਉਹ ਪੁਲਿਸ ਤੋਂ ਭੱਜ ਰਿਹਾ ਵਾ। ਇੱਕ ਵਿਅਕਤੀ ਸਕੂਟਰੀ 'ਤੇ ਭੱਜ ਰਿਹਾ, ਉਹ ਫੋਟੋ ਲੈ ਰਿਹਾ। ਉਹਦੇ ਕੱਪੜਿਆਂ ਨੂੰ ਦੇਖਿਆ ਜਾਵੇ, ਕੱਪੜੇ ਸਰਦੀਆਂ ਦੇ ਪਾਏ ਪਏ ਨੇ। ਤੁਸੀਂ I T cell ਤੱਕ ਦੇਖੀਏ ਤਾਂ ਕੁਝ ਸਮਝ ਆਉਂਦਾ ਕਿ ਇਹ ਚੀਜ਼ਾਂ ਸ਼ਰਾਰਤ ਹੋ ਸਕਦੀਆਂ, ਲੇਕਿਨ ਆਪਾਂ ਆਪਣੇ ਚੈਨਲ ਦੀ ਗੱਲ ਕਰਾਂਗੇ ਜੋ ਪੰਜਾਬ ਦੇ ਚੈਨਲ ਨੇ, ਨੈਸ਼ਨਲ ਚੈਨਲ ਦੀ ਗੱਲ ਕਰੀਏ, ਜਿਹੜੇ ਨੈਸ਼ਨਲ ਚੈਨਲ ਨੇ ਉਹਨਾਂ ਦਾ ਏਜੰਡਾ ਤਾਂ ਸਾਨੂੰ ਪਤਾ ਹੀ ਹੈ, ਪੰਜਾਬ ਨੂੰ ਬਦਨਾਮ ਕਰਨਾ ਹੈ। ਲੇਕਿਨ ਜੋ ਪੰਜਾਬ ਦੇ ਚੈਨਲ ਜਿਹੜੇ ਕਿਸਾਨੀ ਅੰਦੋਲਨ ਦੇ ਵਿੱਚ ਜਿਹਨਾਂ ਨੂੰ ਲੋਕਾਂ ਨੇ ਹੀਰੋ ਬਣਾ ਦਿੱਤਾ, ਉਹ ਚੈਨਲ ਵੀ ਇੱਕ ਫੋਟੋ ਜਿਹੜੀ ਵਾਇਰਲ ਹੁੰਦੀ ਆ ਉਹਨੂੰ ਲਗਾਤਾਰ ਦਿਖਾਈ ਜਾ ਰਹੇ ਨੇ ਕਿ ਅੰਮ੍ਰਿਤਪਾਲ ਹੈ, ਦਿਖਾਓ ਫੋਟੋ ਦਿਖਾਓ, ਦਿਖਾਉਣ ਦਾ ਕੋਈ ਚੱਕਰ ਨਹੀਂ ਗਿਆ, ਲੇਕਿਨ ਉਹਦੀ ਪਹਿਲਾਂ ਦੇਖੋ ਨਾ ਕਿ ਉਹ ਹੈ ਕਿ ਫੋਟੋ ਕਿਸ ਕਿਸ ਚੀਜ਼ ਦੀ ਫੋਟੋ ਹੈ, ਇੱਕ ਵਾਕਈ ਹੀ ਉਹ ਫੋਟੋ ਅੰਮ੍ਰਿਤਪਾਲ ਦੀ ਹੈ। ਤੁਸੀਂ ਇਹ ਦੱਸੋ ਕਿ ਇਹ ਅੰਮ੍ਰਿਤਪਾਲ ਹੋ ਸਕਦਾ ਹੈ ਜਾਂ ਨਹੀਂ ਹੋ ਸਕਦਾ। ਲੋਕ ਲੋਕ ਤੁਹਾਨੂੰ ਥੱਲੇ ਲਿਖ ਰਹੇ ਨੇ, ਗਾਲਾਂ ਵੀ ਕੱਢ ਰਹੇ ਨੇ, ਲੋਕ ਇਹ ਲਿਖ ਰਹੇ ਨੇ ਕਿ ਇਹ ਅੰਮ੍ਰਿਤਪਾਲ ਨਹੀਂ ਹੈ। ਇੱਕ ਬੱਚਾ ਤੱਕ ਜਾਣਦਾ ਹੈ ਫੋਟੋ ਐਡਿਟ ਹੈ, ਠੀਕ ਹੈ ਜੀ। ਤਾਂ ਇਹਨਾਂ ਲੋਕਾਂ ਨੂੰ ਕਿਉਂ ਨਹੀਂ ਸਮਝ ਆਉਂਦੀ? ਜੇ ਆਪਾਂ ਹੁਣ ਇਹੀ ਗੱਲ ਕਰ ਲਈ ਜਾਵੇ ਤਾਂ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਉਹ ਫੋਟੋਆਂ ਪਹਿਲਾਂ ਸਭ ਤੋਂ ਸਕਰੀਨ ਦੇ ਉੱਪਰ ਦਿਖਾਈਏ। ਤਾਂ ਇਹ ਜਿਵੇਂ ਇਹ ਫੋਟੋ ਜਿਹਨੂੰ ਕਹਿ ਕੇ ਵਾਇਰਲ ਦਾ ਕਹਿ ਕੇ ਕਰ ਦਿੱਤਾ ਗਿਆ ਨਾ ਬਿਲਕੁਲ ਕਿ ਇਹ ਅੰਮ੍ਰਿਤਪਾਲ ਦੀ ਹੈ, ਲੇਕਿਨ ਹੁਣ ਇਹਦੀ ਦੂਜੀ ਫੋਟੋ ਜਿਹੜੀ ਹੈ, ਜਿਹੜੀ ਬਾਅਦ ਵਿੱਚ ਹੁੰਦੀ ਹੈ, ਅਸਲੀ ਫੋਟੋ ਇਹ ਦੱਸੀ ਜਾ ਰਹੀ ਹੈ। ਹਾਲਾਂਕਿ ਅਸੀਂ ਇਹ ਵੀ ਨਹੀਂ ਕਹਿੰਦੇ ਕਿ ਇਹ ਅਸਲੀ ਹੈ ਜਾਂ ਉਹ ਨਕਲੀ ਹੈ, ਹੈ ਨਾ, ਲੇਕਿਨ ਕਿਹਾ ਜਾਂਦਾ ਹੈ ਕਿ ਇਹ ਅਸਲੀ ਹੈ। ਹੁਣ ਦੇਖੋ ਨਾ ਦੋਵੇਂ ਫੋਟੋ ਦੇ ਵਿੱਚ ਐਡਿਟ ਕਿੱਦਾਂ ਦਾ ਹੁੰਦਾ ਹੈ। ਬਿਲਕੁਲ ਜੇ ਸਾਡੇ ਐਡੀਟਰ ਤਾਂ ਇੱਥੇ ਕੰਮ ਜਿਹੜੇ ਕਰਦੇ ਤਾਂ ਪ੍ਰੋਫੈਸ਼ਨਲ ਨੇ, ਇੱਕ ਬੱਚਾ ਵੀ ਜਿਹੜਾ ਵਾ ਉਹ ਵੀ ਐਡੀਟਿੰਗ ਜਿਹੜੀ ਇਸ ਲੈਵਲ ਦੀ ਕਰ ਜਾਂਦਾ ਹੈ। ਅੱਜ ਕੱਲ੍ਹ ਐਪ ਇੰਨੀਆਂ ਆ ਗਈਆਂ, ਲੇਕਿਨ ਸਾਡੇ ਚੈਨਲ ਕੀ ਕਰਦੇ ਨੇ, ਸਾਡੇ ਚੈਨਲ ਜਿਹੜੇ ਨੇ ਉਹ ਇਹਨੂੰ ਬਿਨਾਂ ਦੇਖਿਆ ਵਾਇਰਲ ਕਰੀ ਜਾ ਰਹੇ ਨੇ ਕਿ ਅੰਮ੍ਰਿਤਪਾਲ ਇੱਥੇ ਪਹੁੰਚ ਗਿਆ, ਅੰਮ੍ਰਿਤਪਾਲ ਉੱਥੇ ਪਹੁੰਚ ਗਿਆ। ਠੀਕ ਹੈ, ਕਰੋ, ਲੇਕਿਨ ਉਹਨੂੰ ਸਹੀ ਤਰੀਕੇ ਨਾਲ ਦਿਖਾਓ ਕਿ ਉਹ ਵਾਕਈ ਬੰਦੇ ਕੌਣ ਨੇ। ਜਿਹੜੀ ਦੂਜੀ ਫੋਟੋ ਆਪਾਂ ਦੇਖਦੇ ਹਾਂ ਰੇੜੇ ਵਾਲੀ, ਜਿਹੜੀ ਫੋਟੋ ਵਾਇਰਲ ਪਹਿਲਾਂ ਕੀਤੀ ਗਈ ਉਹ ਹੋਰ ਸੀ, ਆਹ ਫੋਟੋ ਦੇਖੋ ਔਰ ਇਹਦੇ ਪਿੱਛੇ ਇੱਕ ਵਿਅਕਤੀ ਨਜ਼ਰ ਆ ਰਿਹਾ ਜਿਹੜਾ ਤੁਸੀਂ ਆਮ ਦੇਖਿਆ ਹੋਵੇਗਾ ਇੰਟਰਵਿਊ ਦੇ ਵਿੱਚ, ਜਿਹੜਾ ਕਹਿ ਰਿਹਾ ਕਿ ਪੈਂਚਰ ਮੈਂ ਲਗਾਏ ਨੇ, ਠੀਕ ਹੈ ਜੀ।
ਬਿਲਕੁਲ। ਜੀ।
ਔਰ ਇਸ ਵਿਅਕਤੀ ਨੇ ਬੜੀ ਵਧੀਆ ਸਾਫ਼ ਗੱਲ ਤੁਹਾਨੂੰ ਕਹੀ, ਕਹਿੰਦਾ ਜਿਹਦੇ ਮਗਰ ਪੁਲਿਸ ਲੱਗੀ ਹੋਵੇ, ਜਿਹੜਾ ਬੰਦਾ ਭਗੌੜਾ ਹੋਵੇ, ਉਹ ਬੰਦਾ ਰੇਹੜੀਆਂ 'ਤੇ ਆ ਕੇ ਪੈਂਚਰ ਥੋੜ੍ਹੀ ਲਾਉਂਦਾ ਰਹੇਗਾ, ਬਾਜ਼ਾਰ ਥੋੜ੍ਹੀ ਘੁੰਮੇਗਾ। ਉਹ ਕਹਿੰਦਾ ਉਹ ਬੰਦਾ ਜਿਹੜਾ ਅੰਮ੍ਰਿਤਪਾਲ ਹੈ ਹੀ ਨਹੀਂ ਸੀਗਾ। ਖੈਰ ਚਲੋ ਠੀਕ ਹੈ ਕਿ ਅੰਮ੍ਰਿਤਪਾਲ ਦੇ ਜੋ ਵਿਚਾਰ ਨੇ ਜਾਂ ਉਹਦੇ ਨਾਲ ਸਹਿਮਤ ਮੈਂ ਵੀ ਨਹੀਂ ਗਾ, ਲੇਕਿਨ ਅਸੀਂ ਲੋਕ ਜਿਹੜੇ ਨੇ, ਜੋ ਸਾਡੀ ਜ਼ਿੰਮੇਵਾਰੀ ਹੈ, ਚੈਨਲ, ਮੈਂ ਚੈਨਲਸ ਦੀ ਗੱਲ ਹੀ ਕਰੂੰਗਾ ਕਿ ਜੋ ਸਾਡੀ ਜ਼ਿੰਮੇਵਾਰੀ ਹੈ, ਅਸੀਂ ਕਿਉਂ ਨਹੀਂ ਸਮਝਦੇ ਪਏ। ਅਸੀਂ ਲੋਕਾਂ ਦੇ ਕੋਲ ਵਿਸ਼ਵਾਸ ਬਣਵਾਇਆ ਕਿ ਅਸੀਂ ਦਿੱਲੀ ਅੰਦੋਲਨ ਦੇ ਵਿੱਚ ਕਿਸਾਨਾਂ ਲਈ ਕੰਮ ਕੀਤਾ, ਅਸੀਂ ਇਹ ਵਿਸ਼ਵਾਸ ਤਾਂ ਬਣਾ ਲਿਆ, ਲੇਕਿਨ ਉਹਨੂੰ ਲੋਕਾਂ ਨੂੰ ਅਸੀਂ ਆਪਣੇ 'ਤੇ ਟਿਕਾ ਕੇ ਰੱਖ ਸਕੇ। ਅੱਜ ਲੋਕ ਵਿਸ਼ਵਾਸ ਨਹੀਂ ਕਰ ਰਹੇ। ਉਹ ਕਹਿੰਦੇ ਸਾਡੇ ਨਾ ਜਿਹੜੇ ਪੁਰਾਣੇ ਨਿਊਜ਼ ਐਂਕਰ ਸੀ, ਜਿਨ੍ਹਾਂ ਨੇ ਇਲੈਕਟ੍ਰੋਨਿਕ ਮੀਡੀਆ ਜਦੋਂ ਪੰਜਾਬੀ ਸ਼ੁਰੂ ਹੋਇਆ, ਜਿਹੜੇ ਉਦੋਂ ਦੇ ਸੀਗੇ, ਉਹ ਕਹਿੰਦੇ ਜੇ ਤੁਸੀਂ ਅੱਜ ਕੱਲ੍ਹ ਆਪਣਾ ਨਾ ਕਿਸੇ 'ਤੇ ਯਕੀਨ ਕਰਨਾ, ਤੁਸੀਂ ਪੰਜਾਬ ਦਾ ਮਾਹੌਲ ਸਹੀ ਕਰਨਾ ਤਾਂ ਚੈਨਲ ਨਾ ਦੇਖੋ। ਸਾਡੇ ਹਾਲਾਤ ਇਹ ਹੋ ਗਏ ਨੇ। ਅਸੀਂ ਕੀ ਕਰ ਰਹੇ ਹਾਂ, ਕੁਛ ਫੋਟੋ ਇੱਕ ਆ ਗਈ, ਉਹਨੂੰ ਦਿਖਾ ਕੇ ਜੀ ਵਿਊ ਲੈ ਲਏ ਜੀ, ਕਿੰਨਾ ਵਿਊ ਆ ਜਾਏਗਾ, ਠੀਕ ਹੈ ਜੀ। ਲੇਕਿਨ ਜਦੋਂ ਲੋਕ ਤੁਹਾਡੇ 'ਤੇ ਵਿਸ਼ਵਾਸ ਕਰਨਾ ਹਟ ਜਾਣਗੇ ਨਾ, ਤਾਂ ਉਦੋਂ ਕੀ ਹੋਏਗਾ? ਜਦੋਂ ਵਿਸ਼ਵਾਸ ਨਹੀਂ ਹੋਏਗਾ ਤਾਂ ਫਿਰ ਤੁਹਾਡੀ ਦੁਕਾਨਦਾਰੀ ਬੰਦ ਹੋਏਗੀ। ਬੇਸ਼ੱਕ ਇਹ ਸਾਡਾ ਵੀ ਬਿਜ਼ਨਸ ਹੀ ਹੈ, ਹੈ ਨਾ, ਲੇਕਿਨ ਇਹਨੂੰ ਅਸੀਂ ਵਧੀਆ ਤਰੀਕੇ ਨਾਲ ਕਰੀਏ, ਠੀਕ ਹੈ ਜੀ, ਕਿ ਜੇ ਅਸੀਂ ਰਿਪੋਰਟਿੰਗ ਸਾਡੇ ਹਿੱਸੇ ਆਈ ਹੈ, ਜੇ ਅਸੀਂ ਰਿਪੋਰਟਿੰਗ ਕਰਨੀ ਹੈ ਤਾਂ ਅਸੀਂ ਕਿਉਂ ਨਹੀਂ ਵਧੀਆ ਕਰ ਰਹੇ? ਅਸੀਂ ਕਿਉਂ ਇਸ ਚੀਜ਼ ਨੂੰ ਲੋਕਾਂ ਦੇ ਵਿੱਚ ਹਊਆ ਬਣਾ ਕੇ ਪੇਸ਼ ਕਰ ਰਹੇ ਹਾਂ? ਔਰ ਉਹ ਲੋਕ ਸਾਡੇ ਨਾਲੋਂ ਵੱਧ ਸਿਆਣੇ ਆ, ਜਿਹੜੇ ਸਾਡੇ 'ਤੇ ਯਕੀਨ ਵੀ ਨਹੀਂ ਕਰਦੇ। ਉਹ ਕਹਿੰਦੇ ਤੁਸੀਂ ਤਾਂ ਹੈ ਹੀ ਡਰਾਮੇਬਾਜ਼ ਆ। ਹੁਣ ਵੈਸੇ ਕੋਈ ਜ਼ਿਆਦਾ ਫਰਕ ਨਹੀਂ ਰਹਿ ਗਿਆ। ਤੁਸੀਂ ਆਮ ਦੇਖੋਗੇ, ਮੈਂ ਕਈ ਪੋਸਟ ਵੀ ਦੇਖਦਾ ਸੀ, ਉਹ ਕਹਿੰਦੇ ਜੀ ਕਿ ਇੱਕ ਵੇਸ਼ਵਾ ਜਿਹੜੀ ਹੈ ਨਾ, ਉਹ ਵੀ ਤੁਹਾਡੇ ਨਾਲੋਂ ਚੰਗੀ ਆ। ਸਾਨੂੰ ਇੱਥੋਂ ਤੱਕ ਹਾਲਾਤ ਹੋ ਗਏ ਸਾਡੇ, ਜਿਹੜੇ ਸਾਡੇ ਐਡੀਟਰ ਬਣ ਗਏ, ਜਿਹੜੇ ਸਾਡੇ ਡੈਸਕਾਂ 'ਤੇ ਆ ਗਏ। ਮੈਂ ਤਾਂ ਪੰਜਾਬੀ 'ਚ ਇਹ ਵੀ ਕਹਿੰਦਾ ਨਾ, ਗਧੇ ਆ ਲੋਕ, ਕਿ ਜੇ ਗਧਿਆਂ ਵਾਲੀ ਭੂਮਿਕਾ ਦੇ ਵਿੱਚ ਆ ਗਏ ਅਸੀਂ ਅਸੀਂ ਲੋਕਾਂ ਦਾ ਵਿਸ਼ਵਾਸ ਖੋ ਲਿਆ। ਸਾਰੇ ਚੈਨਲ, ਇੱਕ ਚੈਨਲ ਲਾਈਵ ਦਿਖਾ ਰਿਹਾ, ਉਹਦੇ ਉੱਪਰ ਸੌ ਬੰਦਾ ਬੈਠਾ, ਦੋ ਸੌ ਬੈਠਾ, ਦੂਜਾ ਚੈਨਲ ਫਟ ਉਹ ਚੀਜ਼ ਹੀ ਦਿਖਾ ਰਿਹਾ ਉਸੇ ਫੋਟੋ ਨੂੰ ਜੀ ਅੰਮ੍ਰਿਤਪਾਲ ਦੀ। ਠੀਕ ਹੋਏਗੀ, ਸਾਨੂੰ ਨਹੀਂ ਪਤਾ, ਹੈ ਨਾ। ਪੁਲਿਸ ਨੇ ਭਗੌੜਾ ਕਰਾ ਦਿੱਤਾ, ਪੁਲਿਸ ਲੱਗੀ ਪਈ ਆ ਮਗਰ, ਹੋ ਸਕਦਾ ਕੁਛ ਵੀ, ਲੇਕਿਨ ਤੁਸੀਂ ਇਹ ਨਹੀਂ ਦੇਖਦੇ ਪਏ ਕਿ ਫੋਟੋ ਦੇ ਵਿੱਚ ਸੱਚਾਈ ਕੀ ਹੈ। ਸੀ ਸੀ ਟੀ ਵੀ ਆ ਗਈ, ਉਹਨੂੰ ਤਾਂ ਅਸੀਂ ਕੁਛ ਹੱਦ ਤੱਕ ਮੰਨ ਸਕਦੇ ਹਾਂ, ਔਰ ਉਹਨੂੰ ਅਸੀਂ ਕਿਸ ਨਾਲ ਪੇਸ਼ ਕਰਨਾ ਵਾ। ਅਸੀਂ ਕਿਉਂ ਲੋਕਾਂ ਦੇ ਵਿੱਚ ਇਹਨੂੰ ਚੀਜ਼ ਨੂੰ ਬਣਾਉਂਦੇ ਹਾਂ ਜੀ?
ਬਿਲਕੁਲ। ਜੇਕਰ ਹੁਣ ਆਪਾਂ ਤਸਵੀਰਾਂ ਦੀ ਗੱਲ ਕਰ ਰਹੇ ਹਾਂ ਤੇ ਹੁਣ ਹਾਲ ਹੀ ਦੇ ਵਿੱਚ ਕੁਝ ਸਮਾਂ ਪਹਿਲਾਂ ਹੀ ਇੱਕ ਹੋਰ ਸੀਸੀਟੀਵੀ ਵੀਡੀਓ ਜਿਹੜੀ ਹੈ ਉਹ ਮੁੜ ਤੋਂ ਵਾਇਰਲ ਕੀਤੀ ਗਈ ਹੈ, ਇਹ ਕਹਿ ਕੇ ਕਿ ਹੁਣ ਅੰਮ੍ਰਿਤਪਾਲ ਜਿਹੜਾ ਉਹ ਦਿੱਲੀ ਦੇ ਵਿੱਚ ਦੇਖਿਆ ਗਿਆ। ਪਰ ਇਹਦੇ ਵਿੱਚ ਅਹਿਮ ਗੱਲ ਕੀ ਹੈ, ਹੁਣ ਇਹਦੇ ਵਿੱਚ ਅੰਮ੍ਰਿਤਪਾਲ ਜਿਸ ਸ਼ਖਸ ਨੂੰ ਦਿਖਾਇਆ ਜਾ ਰਿਹਾ ਨਾ, ਉਸਨੇ ਪੱਗ ਹੀ ਨਹੀਂ ਬੱਝੀ ਹੋਈ। ਤੁਹਾਨੂੰ ਕੀ ਲੱਗਦਾ ਹੈ ਇਸ ਵੀਡੀਓ ਦੇ ਵਿੱਚ ਕਿੰਨੀ ਕੁ ਸੱਚਾਈ ਹੋ ਸਕਦੀ ਹੈ? ਹਾਲਾਂਕਿ ਅਸੀਂ ਨਹੀਂ ਪੁਸ਼ਟੀ ਕਰਦੇ ਕਿ ਉਹ ਅੰਮ੍ਰਿਤਪਾਲ ਸਿੰਘ ਦੀ ਹੈ, ਹਾਂ ਹੋ ਵੀ ਸਕਦੀ ਹੈ, ਪਰ ਤੁਹਾਨੂੰ ਕੀ ਲੱਗਦਾ?
ਇਹ ਨਾ ਦੇਖੋ, ਸੀ ਸੀ ਟੀ ਵੀ ਹੋ ਸਕਦਾ ਕਿ ਜਦੋਂ ਕੋਈ ਵਿਅਕਤੀ ਭਗੌੜਾ ਹੋਵੇ, ਉਹ ਆਪਣਾ ਹੁਲੀਆ ਵੀ ਚੇਂਜ ਕਰਦਾ ਹੋਵੇ, ਲੇਕਿਨ ਜੇ ਅਸੀਂ ਕਹੀਏ ਕਿ ਪਹਿਲੇ ਦਿਨ ਦਿਖਾ ਦਿੱਤਾ ਜੀ ਕਿ ਉਹ ਪਟਿਆਲੇ ਆ, ਫਿਰ ਅਸੀਂ ਦਿਖਾ ਦਿੱਤਾ ਜੀ ਹਰਿਆਣੇ ਆ, ਫਿਰ ਅਸੀਂ ਦਿਖਾ ਰਹੇ ਹਾਂ ਜੀ ਕਿ ਉਹ ਫਿਰ ਪਟਿਆਲੇ ਜਾਂ ਪੰਜਾਬ 'ਚ ਆ ਗਿਆ, ਹੁਣ ਦਿੱਲੀ ਪਹੁੰਚ ਗਿਆ, ਠੀਕ ਹੈ ਜੀ। ਇੰਨੀਆਂ ਏਜੰਸੀਆਂ ਮਗਰ ਨੇ, ਇੰਨੀ ਪੰਜਾਬ ਪੁਲਿਸ ਮਗਰ ਹੈ, ਕਿ ਵਿਅਕਤੀ ਇੰਨੇ ਗੇੜੇ ਕੱਢ ਸਕਦਾ? ਠੀਕ ਹੈ ਜੀ। ਉਹ ਪੰਜਾਬ 'ਚੋਂ ਬਾਹਰ ਨਿਕਲ ਚੁੱਕਿਆ, ਭਗੌੜਾ ਵਾ ਤਾਂ ਪੰਜਾਬ 'ਚ ਲੈਣ ਕੇ ਆਏਗਾ। ਕੱਲ੍ਹ ਇਹ ਵੀ ਕਹਿ ਰਹੇ ਨੇਪਾਲ ਨੇ, ਠੀਕ ਹੈ ਜੀ। ਉਹ ਸੀ ਸੀ ਟੀ ਵੀ ਕਿੱਥੋਂ ਆ ਜਾਂਦੀ, ਕਿੱਦਾਂ ਆ ਜਾਂਦੀ, ਇਹ ਤਾਂ ਸਮਝ ਨਹੀਂ ਆਉਂਦੀ, ਲੇਕਿਨ ਪੁਸ਼ਟੀ ਹੈ ਨਹੀਂ ਗੀ ਉਹਦੀ। ਅਜੇ ਤੱਕ ਜਿੰਨੀਆਂ ਸੀ ਸੀ ਟੀ ਵੀ ਆਈਆਂ, ਉਹਨਾਂ ਦੇ ਵਿੱਚ ਕਿਸੇ ਦੀ ਪੁਸ਼ਟੀ ਹੋਈ? ਕਿਸੇ ਨੇ ਪੁਸ਼ਟੀ ਕੀਤੀ?
ਨਾ ਤਾਂ ਪੁਲਿਸ ਕਰ ਰਹੀ ਹੈ। ਲੇਕਿਨ ਉਹਦੇ ਵਿੱਚ ਸਿਰਫ ਇੱਕੋ ਚੀਜ਼ ਦਿਖਾਈ ਜਾ ਰਹੀ ਬਾਰ-ਬਾਰ, ਲੋਕਾਂ ਨੂੰ ਕਿਉਂ ਪਰੇਸ਼ਾਨ ਕੀਤਾ ਜਾ ਰਿਹਾ? ਲੋਕਾਂ ਦੇ ਵਿੱਚ ਤਾਂ ਮੀਡੀਆ ਦਾ ਮਜ਼ਾਕ ਜਿਹੜਾ ਲਗਾਤਾਰ ਬਣਦਾ ਪਿਆ। ਔਰ ਅਸੀਂ ਵੀ ਇਸੇ ਦੌੜ ਦੇ ਵਿੱਚ ਜਿਹੜੇ ਜਿੰਨੇ ਪੰਜਾਬੀ ਚੈਨਲ ਆ, ਜਿਵੇਂ ਪਹਿਲਾਂ ਨੈਸ਼ਨਲ ਚੈਨਲ ਸੀਗੇ, ਉਹਨਾਂ ਦਾ ਇੱਕੋ ਵਿਊ ਦਾ ਸੀਗਾ, ਫਿਰ ਸਾਡੇ ਪੰਜਾਬੀ ਆ ਗਏ, ਇਹ ਉਸ ਤੋਂ ਵੀ ਉੱਪਰ ਚਲੇ ਗਏ। ਕੁਛ ਵੀ ਨਹੀਂ ਕਰ ਰਹੇ ਅਸੀਂ, ਸਿਰਫ ਅਸੀਂ ਸਿਰਫ ਵਿਊ ਦੇ ਮਗਰ ਭੱਜੀ ਜਾ ਰਹੇ ਹਾਂ।
ਨਹੀਂ, ਤੁਹਾਨੂੰ ਹੁਣ ਕੀ ਲੱਗਦਾ ਹੈ ਕਿ ਹੁਣ ਜਿਹੜੀਆਂ ਵੀ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ, ਹੁਣ ਕੱਲ੍ਹ ਵੀ ਜਿਵੇਂ ਦੋ ਤਸਵੀਰਾਂ ਵਾਇਰਲ ਹੋਈਆਂ, ਤਾਂ ਉਹਦੇ ਤੇ ਪੰਜਾਬ ਪੁਲਿਸ ਨੂੰ ਜਾਂ ਕਿਸੇ ਵੀ ਮੁਲਾਜ਼ਮ ਨੂੰ ਪੁਸ਼ਟੀ ਜਿਹੜੀ ਉਹ ਕਰਨੀ ਬਣਦੀ ਹੈ ਉਹਨਾਂ ਦੀ ਕਿ ਹਾਂ ਇਹ ਤਸਵੀਰ ਵਾਇਰਲ ਹੈ, ਤੁਸੀਂ ਨਾ ਚਲਾਓ?
ਦੇਖੋ ਹੀ ਨਾ, ਪੰਜਾਬ ਪੁਲਿਸ ਨਹੀਂ ਕਹਿ ਰਹੀ ਕਿ ਉਹ ਤਸਵੀਰ ਅੰਮ੍ਰਿਤਪਾਲ ਦੀ ਹੈ, ਪੰਜਾਬ ਪੁਲਿਸ ਨਹੀਂ ਕਹਿ ਰਹੀ ਕਿ ਉਹ ਕੌਣ ਹੈ। ਇਹ ਤਾਂ ਕਿਸੇ ਦੀ ਸ਼ਰਾਰਤ ਹੈਗੀ ਆ। ਉਹ ਫੋਟੋ ਤੁਸੀਂ ਯਾਦ ਹੋਣਾ ਇੱਕ ਵਾਰ ਰਾਜਾ ਵੜਿੰਗ ਦਾ ਕੁੜਤੇ ਪਜਾਮੇ ਵਾਲਾ ਸੀਨ ਜਿਹੜਾ ਦਰਜੀ ਵਾਲਾ ਆਇਆ ਸੀਗਾ, ਉਹਦੇ ਵਿੱਚ I T cell ਜਿਹੜੇ ਜਿਹੜੇ ਵਿਰੋਧੀਆਂ ਦੇ I T cell ਹੈ, ਉਹ ਕਿਹੋ ਜਿਹਾ ਰੋਲ ਅਦਾ ਕਰਦੇ ਸੀਗੇ। ਲਗਾਤਾਰ ਰੋਜ਼ ਉਹਦੀ ਕੋਈ ਨਵੀਂ ਵੀਡੀਓ ਬਣਾ ਦੇਣੀ, ਕੋਈ ਉਹਦਾ ਨਵਾਂ ਰੂਪ ਲਾ ਕੇ ਕਰ ਦੇਣਾ, ਠੀਕ ਹੈ ਜੀ। ਇਹ ਵਿਰੋਧੀਆਂ ਦੇ ਕੰਮ ਹੁੰਦੇ, I T cell ਦੇ ਹੁੰਦੇ ਆ। ਲੇਕਿਨ ਸਾਡੇ ਜਿਹੜੇ ਚੈਨਲਸ ਨੇ ਉਹ ਵੀ ਇਹਦੇ ਆ ਗਏ ਨੇ। ਹਾਂ, ਜਿਵੇਂ ਪੰਜਾਬ ਪੁਲਿਸ ਜਿਹੜੀ ਆ ਇੱਕ ਸੰਦੇਸ਼ ਦੇ ਰਹੀ ਹੈ ਕਿ ਤੁਸੀਂ ਕੋਈ ਵੀ ਚੀਜ਼ ਨੂੰ ਬਿਨਾਂ ਵੈਰੀਫਾਈ ਕੀਤੇ ਨਾ ਚਲਾਓ, ਕੋਈ ਅਫਵਾਹ ਨਾ ਫੈਲਾਓ, ਤਾਂ ਇਸ ਪਾਸੇ ਵੀ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਕਿ ਇਹ ਵੀ ਅਫਵਾਹ ਹੋ ਸਕਦੀ ਹੈ। ਇਹਦੇ ਨਾਲ ਇਹ ਨਹੀਂ ਕਿ ਅਸੀਂ ਲੋਕ ਹੀ ਇਕੱਲੇ ਡਿਸਟਰਬ ਹੋ ਰਹੇ ਜਾਂ ਮੰਨ ਲਓ ਚੈਨਲ ਡਿਸਟਰਬ ਕਰ ਰਹੇ, ਪੰਜਾਬ ਪੁਲਿਸ ਵੀ ਡਿਸਟਰਬ ਹੋ ਰਹੀ ਹੈ। ਜਿੱਥੋਂ ਵੀਡੀਓ ਨਿਕਲਦੀ, ਜਿੱਥੇ ਇਹ ਫੋਟੋ ਨਿਕਲਦੀ ਹੈ, ਪੁਲਿਸ ਵੀ ਉੱਥੇ ਮੌਕੇ 'ਤੇ ਜਾਂਦੀ ਹੈ, ਕਿਉਂਕਿ ਲਗਾਤਾਰ ਭਗੌੜਾ ਅੰਮ੍ਰਿਤਪਾਲ ਕਰਾਰ ਦਿੱਤਾ ਗਿਆ, ਭਗੌੜਾ ਹੈ ਤਾਂ ਪੁਲਿਸ ਦੀ ਕੋਸ਼ਿਸ਼ ਹੋਏਗੀ ਕਿ ਉਹਨੂੰ ਫੜਨਾ। ਲੋਕ ਕੁਛ ਕਹਿੰਦੇ ਨੇ, ਪੁਲਿਸ ਕੁਛ ਕਹਿ ਰਹੀ ਹੈ, ਲੇਕਿਨ ਜਿਹੜੀ ਮੇਨ ਗੱਲ ਹੈ ਕਿ ਧਿਆਨ ਇੱਥੇ ਵੀ ਦੇਣ ਦੀ ਜ਼ਰੂਰਤ ਹੈ ਕਿ ਕੋਈ ਸ਼ਰਾਰਤ ਕਰ ਰਿਹਾ ਤਾਂ ਉਹ ਨਾ ਹੋਵੇ। ਔਰ ਸਾਨੂੰ ਖਾਸ ਕਰਕੇ ਜਿਹੜੇ ਚੈਨਲਸ ਵਾਲੇ ਨੇ, ਜਿਹੜੇ ਲੋਕ ਨੇ, ਸਾਨੂੰ ਵੀ ਸਮਝਣਾ ਚਾਹੀਦਾ ਹੈ ਕਿ ਅਸੀਂ ਇਹਨਾਂ ਕੰਮਾਂ ਤੋਂ ਥੋੜ੍ਹਾ ਜਿਹਾ ਪਾਸੇ ਹੋ ਕੇ ਸਾਫ਼ ਸੁਥਰੀ ਪੱਤਰਕਾਰੀ ਕਰ ਲਈਏ, ਲੋਕਾਂ ਦਾ ਜਿਹੜਾ ਵਿਸ਼ਵਾਸ ਸਾਡੇ 'ਤੇ ਬਣਿਆ ਰਹੇ। ਨਹੀਂ ਤਾਂ ਮੈਨੂੰ ਨਹੀਂ ਲੱਗਦਾ ਕਿ ਜਿਹੜੀਆਂ ਸਾਡੀਆਂ ਦੁਕਾਨਦਾਰੀ, ਮੈਂ ਸ਼ਬਦ ਫਿਰ ਉਹੀ ਯੂਜ਼ ਕਰ ਰਿਹਾ, ਹਾਲਾਂਕਿ ਰਿਪੋਰਟਿੰਗ ਦੇ ਵਿੱਚ ਕਹਿੰਦੇ ਜੀ ਅਸੀਂ ਤਾਂ ਸੇਵਾ ਕਰਦੇ ਹਾਂ, ਲੇਕਿਨ ਚਲੋ ਠੀਕ ਆ, ਬਿਜ਼ਨਸ ਹੈ, ਤਾਂ ਜ਼ਿਆਦਾ ਸਮਾਂ ਨਹੀਂ, ਲੋਕਾਂ ਜਦੋਂ ਤੁਹਾਡੇ 'ਤੇ ਵਿਸ਼ਵਾਸ ਹੀ ਨਹੀਂ ਰਿਹਾ ਤਾਂ ਵਿਊ ਵੀ ਜ਼ਿਆਦਾ ਦਿਨ ਨਹੀਂ ਰਹਿਣੇ ਜੀ।
ਬਿਲਕੁਲ ਬਿਲਕੁਲ। ਤਾਂ ਬਹੁਤ ਬਹੁਤ ਸ਼ੁਕਰੀਆ ਸਾਡੀ ਜਾਣਕਾਰੀ ਦੇ ਵਿੱਚ ਵਾਧਾ ਕਰਨ ਦੇ ਲਈ, ਸਾਡੇ ਦਰਸ਼ਕਾਂ ਦੀ ਜਾਣਕਾਰੀ ਦੇ ਵਿੱਚ ਵਾਧਾ ਕਰਨ ਦੇ ਲਈ। ਤਾਂ ਹੁਣ ਗੱਲ ਉੱਥੇ ਹੀ ਖੜੀ ਹੈ, ਬਿਨਾਂ ਘੋਖ ਪੜਤਾਲ ਤੋਂ ਤਸਵੀਰਾਂ ਜਿਹੜੀਆਂ ਨੇ ਉਹ ਵੱਖੋ ਵੱਖਰੇ ਚੈਨਲਾਂ ਦੇ ਵੱਲੋਂ ਵਾਇਰਲ ਕੀਤੀਆਂ ਜਾ ਰਹੀਆਂ ਨੇ। ਤਾਂ ਕਿਤੇ ਨਾ ਕਿਤੇ ਇਹੀ ਲੱਗਦਾ ਹੈ ਕਿ ਸਾਰਿਆਂ ਨੂੰ ਪਹਿਲਾਂ ਘੋਖ ਪੜਤਾਲ ਕਰ ਲੈਣੀ ਚਾਹੀਦੀ ਹੈ, ਜਾਂਚ ਕਰ ਲੈਣੀ ਚਾਹੀਦੀ ਹੈ ਕਿ ਤਸਵੀਰ ਅਸਲ ਵੀ ਹੈ ਜਾਂ ਨਹੀਂ। ਬਾਕੀ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਤੁਸੀਂ ਕੀ ਸੋਚਦੇ ਹੋ? ਜਿਹੜੀ ਵੀ ਸੋਸ਼ਲ ਮੀਡੀਆ ਤੇ ਤਸਵੀਰਾਂ ਵਾਇਰਲ ਹੋ ਰਹੀਆਂ ਨੇ, ਤੁਸੀਂ ਉਹਨਾਂ ਬਾਰੇ ਕੀ ਸੋਚਦੇ ਵਿਚਾਰਦੇ ਹੋ? ਆਪਣੇ ਵਿਚਾਰ, ਆਪਣੀ ਰਾਏ ਜਿਹੜੀ ਹੈ ਉਹ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਫਿਲਹਾਲ ਮੈਨੂੰ ਦਿਓ ਇਜਾਜ਼ਤ ਤੇ ਤੁਸੀਂ ਬਣੇ ਰਹੋ Live Punjabi Tv ਦੇ ਨਾਲ।
Live Punjabi Tv ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ।
U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.